ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mehraj Rasoi channel ਤੇ। ਤੇ ਮਠਿਆਈ ਜਿਹੜੀ ਤੁਸੀਂ ਦੇਖ ਰਹੇ ਹੋ ਜੀ, ਆਪਾਂ ਬਣਾਈ ਹੈ ਛੱਲੀਆਂ ਤੋਂ। ਛੱਲੀਆਂ ਜਿਹੜੀਆਂ ਆਪਾਂ ਭੁੰਨ ਕੇ ਖਾਂਦੇ ਹਾਂ, ਉਬਾਲ ਕੇ ਖਾਂਦੇ ਹਾਂ, ਕੱਚੀਆਂ ਛੱਲੀਆਂ। ਤੇ ਤੁਸੀਂ ਵੀ ਬਣਾਉਣੀ ਹੈ ਤਾਂ ਆ ਜਾਓ, ਵੀਡੀਓ ਦੇ ਨਾਲ ਬਣ ਜਾਓ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ ਤੇ ਲਾਈਕ ਸ਼ੇਅਰ ਕਰਦੇ ਜਾਇਓ ਜੀ ਵੀਡੀਓ ਨੂੰ। ਤੇ ਇਧਰ ਆਪਾਂ ਦੋ ਛੱਲੀਆਂ ਲਈਆਂ ਤੇ ਇਹਦਾ ਉੱਪਰੋਂ ਆਪਾਂ ਛਿਲਕਾ ਲਾਹ ਕੇ ਤੇ ਦਾਣੇ ਆ ਜਿਹੜੇ ਇਹਦੇ ਕੱਢ ਲੈਣੇ ਆ। ਦੇਖੋ, ਇਸ ਤਰ੍ਹਾਂ ਦੇ ਦਾਣੇ ਹੋਣੇ ਚਾਹੀਦੇ ਆ ਤੇ ਨਾ ਹੀ ਜ਼ਿਆਦਾ ਪੱਕੇ ਤੇ ਨਾ ਹੀ ਜ਼ਿਆਦਾ ਕੱਚੇ ਹੋਣ। ਤੇ ਦਾਣੇ ਆਪਾਂ ਪਹਿਲਾਂ ਕੱਢ ਰੱਖੇ ਸੀਗੇ ਦੋ ਛੱਲੀਆਂ ਦੇ ਤੇ ਇਹਨਾਂ ਨੂੰ ਧੋ ਲਿਆ ਚੰਗੀ ਤਰ੍ਹਾਂ। ਤੇ ਧੋ ਕੇ ਹੁਣ ਆਪਾਂ ਇਹਨਾਂ ਨੂੰ ਇੱਕ ਮੈਕਸੀ ਵਾਲਾ ਜੱਗ ਲੈ ਲਿਆ, ਉਹਦੇ ਵਿੱਚ ਪਾ ਲੈਣਾ ਤੇ ਵਿੱਚ ਥੋੜ੍ਹਾ ਜਿਹਾ ਪਾਵਾਂਗੇ ਪਾਣੀ ਤੇ ਪੀਸ ਕੇ ਇਹਨੂੰ ਆਪਾਂ ਪੇਸਟ ਆ ਜਿਹੜਾ ਇਹਦਾ ਤਿਆਰ ਕਰ ਲੈਣਾ ਜਮਾਂ ਬਰੀਕ। ਤੇ ਪਾਣੀ ਆ ਜਿਹੜਾ ਤੁਸੀਂ ਪਹਿਲਾਂ ਹਿਸਾਬ ਨਾਲ ਪਾਇਓ, ਜ਼ਿਆਦਾ ਨਾ ਪਾ ਲਿਓ ਕਿਉਂਕਿ ਫਿਰ ਪੇਸਟ ਆ ਜਿਹੜਾ ਆਪਣਾ ਜ਼ਿਆਦਾ ਪਤਲਾ ਨਾ ਹੋ ਜੇ। ਤੇ ਇਸ ਤਰ੍ਹਾਂ ਦਾ ਰੱਖਣਾ ਇਹ ਪੇਸਟ ਆ ਜਿਹੜਾ, ਦੇਖੋ। ਤੇ ਪੀਸ ਲਿਆ ਇਹਨੂੰ ਆਪਾਂ ਤੇ ਵਿੱਚ ਕੋਈ ਵੀ ਦਾਣਾ ਚਾਹੇ ਕਚਰਾ ਰਹਿਣਾ ਨਹੀਂ ਚਾਹੀਦਾ, ਜਮਾਂ ਇਹਨੂੰ ਬਰੀਕ ਕਰ ਲੈਣਾ ਇਹਨੂੰ ਪੀਸ ਕੇ। ਤੇ ਫੇਰ ਹੀ ਮਠਿਆਈ ਆ ਜਿਹੜੀ ਵਧੀਆ ਬਣੂਗੀ ਆਪਣੀ, ਤੇ ਨਹੀਂ ਤਾਂ ਫਿਰ ਉਹ ਕਚਰੇ ਜਿਹੜੇ ਰਹਿ ਗਏ ਆਪਣੇ ਮੂੰਹ 'ਚ ਆਈ ਜਾਣਗੇ, ਮਠਿਆਈ ਆ ਜਿਹੜੀ ਵਧੀਆ ਨਹੀਂ ਬਣਨੀ। ਆਹ ਦੇਖੋ, ਇਸ ਤਰ੍ਹਾਂ ਦਾ ਮੈਂ ਇਹਨੂੰ ਸਮੂਥ ਕਰ ਲੈਣਾ। ਤੇ ਲਓ ਜੀ, ਹੁਣ ਆਪਾਂ ਅੱਗੇ ਦਿਖਾਉਣੇ ਆ ਤੁਹਾਨੂੰ। ਇਹਦੇ ਵਿੱਚ ਪਾ ਲਈ ਆਪਾਂ ਖੰਡ। ਮਿੱਠਾ ਤੁਸੀਂ ਸਵਾਦ ਦੇ ਹਿਸਾਬ ਨਾਲ ਪਾ ਲਿਓ ਜਿੰਨਾ ਕੁ ਖਾਂਦੇ ਹੋ, ਵੱਧ ਘੱਟ। ਤੇ ਮੈਂ ਬਸ ਇੱਕ ਕੌਲੀ ਖੰਡ ਦੀ ਪਾ ਲਈ ਹੈ। ਇਹ ਆਪਾਂ ਮੈਦਾ ਪਾ ਲਿਆ ਜੀ ਇੱਕ ਕੜਛੀ ਇਹਨੂੰ ਬਾਈਂਡਿੰਗ ਦੇਣ ਵਾਸਤੇ। ਜੇ ਮੈਦਾ ਨਾ ਹੋਵੇ ਤੁਹਾਡੇ ਕੋਲ, ਤੁਸੀਂ ਥੋੜ੍ਹਾ ਜਿਹਾ ਕਣਕ ਦਾ ਆਟਾ ਪਾ ਲਿਓ। ਤੇ ਹੁਣ ਉੱਪਰ ਆਪਾਂ ਥੋੜ੍ਹਾ ਜਿਹਾ ਦੁੱਧ ਪਾ ਲਾਂਗੇ ਜਿੰਨਾ ਕੁ ਆਪਾਂ ਮੈਦਾ ਪਾਇਆ। ਤੇ ਇਹਨੂੰ ਵੀ ਚੰਗੀ ਤਰ੍ਹਾਂ ਵਿੱਚ ਮਿਲਾ ਦੇਣਾ ਆਪਾਂ। ਤੇ ਇੱਕ ਚੁਟਕੀ ਆਪਾਂ ਖਾਣ ਵਾਲਾ ਸੋਡਾ ਪਾਇਆ, ਉਹਦੇ ਨਾਲ ਇਹ ਮਠਿਆਈ ਹੈ ਜਿਹੜੀ ਬਹੁਤ ਹੀ ਸੌਫਟ ਬਣੂਗੀ। ਤੇ ਦੇਖੋ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਲਿਆ। ਹੁਣ ਥੋੜ੍ਹੀ ਜਿਹੀ ਖੰਡ ਆ ਜਿਹੜੀ ਬਚੀ ਹੋਈ ਸੀ ਆਪਾਂ ਉਹ ਵੀ ਪਾ ਦਿੱਤੀ ਹੈ, ਥੋੜ੍ਹਾ ਜਿਹਾ ਉੱਪਰ ਦੁੱਧ ਹੋਰ ਪਾ ਲਿਆ ਕਿਉਂਕਿ ਇਹ ਘੋਲ ਹਜੇ ਥੋੜ੍ਹਾ ਜਿਹਾ ਮੈਨੂੰ ਸਖਤ ਲੱਗ ਰਿਹਾ ਸੀਗਾ। ਤੇ ਹੁਣ ਥੋੜ੍ਹੀ ਜਿਹੀ ਸੌਂਫ ਆਪਾਂ ਪਾਵਾਂਗੇ, ਤੁਸੀਂ ਪਸੰਦ ਕਰਦੇ ਤਾਂ ਪਾ ਲਿਓ, ਨਹੀਂ ਛੱਡ ਵੀ ਸਕਦੇ ਹੋ। ਤੇ ਦੋ ਤੋਂ ਤਿੰਨ ਇਲਾਇਚੀਆਂ ਲੈ ਕੇ ਆਪਾਂ ਕੁੱਟ ਕੇ ਬੀਜ ਕੱਢ ਕੇ ਪਾ ਦਾਂਗੇ, ਛਿਲਕੇ ਨਾ ਪਾਇਓ ਤੁਸੀਂ, ਬੀਜ ਪਾ ਲਿਓ ਫਲੇਵਰ ਵਾਸਤੇ। ਤੇ ਚੰਗੀ ਤਰ੍ਹਾਂ ਆਪਾਂ ਮਿਲਾ ਕੇ ਇਹਨੂੰ ਤੇ ਫਿਰ ਆਪਾਂ ਬਣਾਉਂਦੇ ਆ ਜੀ ਮਠਿਆਈ ਇਹਦੀ। ਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਰ ਦਿਆ ਕਰੋ, ਛੋਟਾ ਜਿਹਾ ਪਿਆਰਾ ਜਿਹਾ ਕਮੈਂਟ ਕਰ ਦਿਆ ਕਰੋ ਜੀ। ਵੀਡੀਓ ਦੇਖ ਕੇ ਉੱਦਾਂ ਹੀ ਛੱਡ ਕੇ ਨਾ ਚਲੇ ਜਾਇਆ ਕਰੋ। ਕਮੈਂਟ ਤੁਸੀਂ YouTube ਤੇ ਜਾ ਕੇ ਕਰਿਆ ਕਰੋ ਜੀ, WhatsApp ਤੇ ਨਾ ਕਰਿਆ ਕਰੋ। ਜਿਨ੍ਹਾਂ ਕੋਲ ਨੰਬਰ ਹੁੰਦਾ ਕਈ ਵਾਰ WhatsApp ਤੇ ਮੈਸੇਜ ਕਰ ਦਿੰਦੇ ਆ ਤੇ ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਫਿਰ ਆਪਾਂ ਨੂੰ YouTube ਤੇ ਜੇ ਤੁਸੀਂ ਜਾ ਕੇ ਮੈਸੇਜ ਕਰੋਗੇ, ਕਮੈਂਟ ਕਰੋਗੇ ਤਾਂ ਉਹਦਾ ਫਾਇਦਾ ਹੋਊਗਾ। ਤੇ ਇੰਨੀ ਕੁ ਰਿਕੁਐਸਟ ਆ ਆਪਣੀ ਵੀ ਕਮੈਂਟ ਤੁਸੀਂ YouTube ਤੇ ਜਾ ਕੇ ਕਰਿਆ ਕਰੋ ਜੀ। ਤੇ ਲਓ ਜੀ, ਆਪਣਾ ਘੋਲ ਆ ਜਿਹੜਾ ਤਿਆਰ ਹੋ ਚੁੱਕਿਆ। ਇਹ ਆਪਾਂ ਥੋੜ੍ਹਾ ਜਿਹਾ ਪਿਸਤਾ ਲਿਆ, ਕੁਛ ਆਪਣੇ ਕੋਲ ਹੈਗਾ ਜੀ ਨਾਰੀਅਲ ਦਾ ਬੂਰਾ। ਤੇ ਦੇਖੋ, ਇਸ ਤਰ੍ਹਾਂ ਦਾ ਚਾਹੀਦਾ ਆਪਾਂ ਨੂੰ, ਨਾ ਹੀ ਜ਼ਿਆਦਾ ਪਤਲਾ ਤੇ ਨਾ ਹੀ ਜ਼ਿਆਦਾ ਮੋਟਾ। ਇਹ ਘੋਲ ਆਪਣਾ ਬਣ ਕੇ ਬਿਲਕੁਲ ਤਿਆਰ ਆ।
ਹੁਣ ਇੱਧਰ ਆਪਾਂ ਸਰ੍ਹੋਂ ਦਾ ਤੇਲ ਲੈ ਲਿਆ ਜੀ, ਤੁਸੀਂ ਘਿਓ ਲੈ ਲਿਓ, ਰਿਫਾਇੰਡ ਲੈ ਲਿਓ। ਮੈਂ ਜ਼ਿਆਦਾਤਰ ਸਰ੍ਹੋਂ ਦਾ ਤੇਲ ਵਰਤਦੀ ਹਾਂ ਅਤੇ ਮੈਂ ਤੇਲ ਹੀ ਲਿਆ। ਅਤੇ ਇਹਦੇ ਵਿੱਚ ਆਪਾਂ ਕੜਛੀ ਭਰ ਕੇ ਪਾ ਦੇਣੀ ਹੈ। ਦੇਖੋ ਇਸ ਤਰ੍ਹਾਂ ਕੇਰਾਂ ਆਪਾਂ ਇਹਨੂੰ ਟੱਚ ਨਹੀਂ ਕਰਨਾ, ਉੱਪਰ ਆਪਾਂ ਤੇਲ ਥੋੜ੍ਹਾ ਜਿਹਾ ਇਹਦੇ ਪਾਈ ਜਾਣਾ ਗਰਮ, ਅਤੇ ਫਿਰ ਇਹਨੇ ਉੱਪਰ ਆ ਜਾਣਾ ਤੈਰ ਕੇ, ਅਤੇ ਫਿਰ ਆਪਾਂ ਇਹਨੂੰ ਦੂਜਾ ਪਾਸਾ ਇਹਦਾ ਥੱਲ ਦਾਂਗੇ। ਦੇਖਣ 'ਚ ਤੁਹਾਨੂੰ ਇਹ ਮਾਲ ਪੂੜੇ ਲੱਗ ਰਹੇ ਹੋਣਗੇ ਅਤੇ ਪਰ ਟੇਸਟ ਆ ਜਿਹੜਾ ਇਹਨਾਂ ਦਾ ਬਹੁਤ ਹੀ ਵੱਖਰਾ ਮਾਲ ਪੂੜਿਆਂ ਨਾਲੋਂ, ਅਤੇ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਮਠਿਆਈ। ਮਾਲ ਪੂੜੇ ਨਹੀਂ ਬਣਦੇ ਹੈਗੇ, ਦੇਖਣ 'ਚ ਤੁਹਾਨੂੰ ਮਾਲ ਪੂੜੇ ਲੱਗ ਰਹੇ ਹੋਣਗੇ ਅਤੇ ਪਰ ਇਹਨਾਂ ਦਾ ਟੇਸਟ ਜਿਹੜਾ ਵੱਖਰਾ ਮਾਲ ਪੂੜਿਆਂ ਨਾਲੋਂ। ਤੁਸੀਂ ਵੀ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ ਜੀ, ਮਠਿਆਈ ਹੈ ਜਿਹੜੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਅਤੇ ਰੱਖ ਵੀ ਸਕਦੇ ਆ ਤੁਸੀਂ, ਕਈ ਦਿਨ ਖਰਾਬ ਵੀ ਨਹੀਂ ਹੁੰਦੀ ਇਹ। ਅੱਠ ਤੋਂ ਦਸ ਦਿਨ ਰੱਖ ਸਕਦੇ ਹੋ ਤੁਸੀਂ, ਖਰਾਬ ਨਹੀਂ ਹੁੰਦੀ। ਲਓ ਜੀ, ਇਹ ਪੱਕ ਚੁੱਕਿਆ ਹੁਣ ਆਪਣਾ ਇੱਕ ਪੀਸ ਆ ਜਿਹੜਾ, ਦੇਖੋ ਕਿੰਨਾ ਸੋਹਣਾ ਕਲਰ ਆਇਆ। ਇਹਨੂੰ ਆਪਾਂ ਇੱਧਰ ਰੱਖ ਲੈਂਦੇ ਹਾਂ ਪੇਪਰ ਦੇ ਉੱਪਰ, ਅਤੇ ਹੁਣ ਆਪਾਂ ਹੋਰ ਪਾ ਕੇ ਨਾਲ ਦੀ ਨਾਲ ਪਕਾਈ ਚੱਲਾਂਗੇ ਸਾਰੇ। ਅਤੇ ਤੁਸੀਂ ਇੱਕ ਵਾਰ ਟਰਾਈ ਜ਼ਰੂਰ ਕਰਿਓ ਜੀ ਮੇਰੇ ਕਹਿਣ 'ਤੇ, ਮੇਰੀ ਦਿੱਤੀ ਹੋਈ ਰੈਸਪੀ 'ਤੇ, ਅਤੇ ਫਿਰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੀ ਮਠਿਆਈ ਹੈ ਜਿਹੜੀ ਕਿੱਦਾਂ ਦੀ ਬਣੀ ਹੈ। ਅਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ ਜੀ, ਇੰਨੀ ਕੁ ਰਿਕੁਐਸਟ ਹੈ ਆਪਣੀ, ਕਿਉਂਕਿ ਬਹੁਤ ਮਿਹਨਤ ਲੱਗਦੀ ਹੈ ਗਰਮੀ ਦੇ ਵਿੱਚ, ਹੋਰ ਵੀ ਕੰਮ ਹੁੰਦੇ ਆ। ਵੀਡੀਓ ਜਿਹੜੀ ਤੁਸੀਂ ਦਸ ਮਿੰਟ ਦੀ ਦੇਖਦੇ ਹੋ ਤੇ ਘੰਟਾ ਡੇਢ ਘੰਟਾ ਲੱਗ ਜਾਂਦਾ ਬਣਾਉਣ 'ਤੇ, ਫਿਰ ਉਹਨੂੰ ਐਡਿਟ ਕਰਨਾ ਹੈ ਨਾ, ਫਿਰ ਅਪਲੋਡ ਹੁੰਦੀ ਹੈ ਕਿਤੇ ਜਾ ਕੇ, ਅਤੇ ਬਹੁਤ ਮੱਥਾ ਵੱਜਦਾ, ਬਹੁਤ ਮਿਹਨਤ ਲੱਗਦੀ ਹੈ। ਅਤੇ ਫਿਰ ਤੁਸੀਂ ਦੇਖਿਆ ਕਰੋ ਜ਼ਰੂਰ ਜੀ ਅਤੇ ਕੋਈ ਨਾ ਕੋਈ ਰਿਸਪੋਂਸ ਵੀ ਜ਼ਰੂਰ ਦਿਆ ਕਰੋ। ਅਤੇ ਤੁਹਾਨੂੰ ਵੀ ਕੋਈ ਰੈਸਪੀ ਚਾਹੀਦੀ ਹੁੰਦੀ ਹੈ ਤਾਂ ਦੱਸ ਦਿਆ ਕਰੋ ਜੀ, ਆਪਾਂ ਜ਼ਰੂਰ ਬਣਾ ਕੇ ਪਾਵਾਂਗੇ ਤੁਹਾਡੇ ਕਹਿਣ 'ਤੇ ਵੀਡੀਓ, ਜੇ ਕੋਈ ਵੀ ਚੀਜ਼ ਤੁਹਾਨੂੰ ਰੈਸਪੀ ਚਾਹੀਦੀ ਹੁੰਦੀ ਹੈ। ਅਤੇ ਲਓ ਜੀ, ਦੇਖੋ ਆਪਣੇ ਮਠਿਆਈ ਹੈ ਜਿਹੜੀ ਬਣ ਰਹੀ ਹੈ ਕਿੰਨੀ ਵਧੀਆ। ਇੱਕ ਵਾਰ ਜੇ ਤੁਸੀਂ ਬਣਾ ਕੇ ਖਾਓਗੇ ਤਾਂ ਇਹਦਾ ਟੇਸਟ ਆ ਜਿਹੜਾ ਤੁਹਾਨੂੰ ਫੇਰ ਹੀ ਪਤਾ ਚੱਲੂਗਾ ਵੀ ਕਿੱਦਾਂ ਦਾ। ਅਤੇ ਜ਼ਰੂਰ ਬਣਾਇਓ ਜੀ। ਅਤੇ ਕਿਉਂਕਿ ਹੁਣ ਮੀਂਹ ਦਾ ਮੌਸਮ ਚੱਲ ਰਿਹਾ ਅਤੇ ਬਸ ਵੱਖ-ਵੱਖ ਚੀਜ਼ਾਂ ਦਾ ਜੀਅ ਕਰਦਾ ਹੁੰਦਾ ਹੈ ਨਾ, ਅਤੇ ਆਪਾਂ ਘਰੇ ਬਣਾ ਸਕਦੇ ਹਾਂ ਬਾਹਰੋਂ ਲਿਆਉਣ ਨਾਲੋਂ। ਬਾਹਰੋਂ ਆਪਾਂ ਨੂੰ ਚੀਜ਼ ਨਹੀਂ ਵਧੀਆ ਮਿਲਦੀ,
ਕਿਉਂਕਿ ਅੱਜ ਕੱਲ੍ਹ ਗਰਮੀ ਦੇ ਵਿੱਚ ਮੱਛਰ, ਮੱਖੀਆਂ, ਕਿਰਲੀਆਂ ਹੈ ਨਾ, ਅਤੇ ਚਲੋ ਸਾਰੇ ਤਾਂ ਨਹੀਂ ਇੱਕੋ ਜਿਹੇ ਹੁੰਦੇ, ਵਿੱਚ ਤਾਂ ਚੀਜ਼ ਢੱਕ ਸਮਾਰ ਕੇ ਵੀ ਰੱਖਦੇ ਆ ਅਤੇ ਪਰ ਜ਼ਿਆਦਾਤਰ ਅੱਜ ਕੱਲ੍ਹ ਅਲਗਰਜੀ ਦੇ ਨਾਲ ਹੀ ਚੀਜ਼ ਬਣਾਈ ਜਾਂਦੀ ਹੈ ਨਾ, ਅਤੇ ਵੀ ਚਲੋ ਆਪਾਂ ਸੇਲ ਹੀ ਕਰਨੀ ਹੈ ਜਿੱਦਾਂ ਮਰਜ਼ੀ ਹੋਵੇ। ਅਤੇ ਫਿਰ ਉਹ ਚੀਜ਼ ਆ ਜਿਹੜੀ ਮੱਖੀਆਂ ਮੱਛਰ ਲੱਗੇ ਹੁੰਦੇ ਆ ਉਹਦੇ ਉੱਪਰ ਆਪਾਂ ਖਾਂਦੇ ਹਾਂ ਅਤੇ ਬਿਮਾਰ ਹੁੰਦੇ ਹਾਂ ਨਾ। ਅਤੇ ਉਦੋਂ ਵਧੀਆ ਆਪਾਂ ਚੀਜ਼ ਆ ਜਿਹੜੀ ਘਰੇ ਬਣਾਓ ਸਾਫ਼ ਸੁਥਰੇ ਤਰੀਕੇ ਦੇ ਨਾਲ, ਘਰ ਦਾ ਸ਼ੁੱਧ ਤੇਲ, ਘਿਓ ਕੁਛ ਵੀ ਤੁਸੀਂ ਪਾ ਕੇ ਬਣਾ ਸਕਦੇ ਹੋ ਜੀ। ਲੋ ਜੀ, ਆਪਣੀ ਮਠਿਆਈ ਬਣ ਚੁੱਕੀ ਹੈ, ਦੇਖੋ ਕਿੰਨਾ ਸੋਹਣਾ ਕਲਰ ਆਇਆ ਅਤੇ ਕਿੰਨੀ ਵਧੀਆ ਬਣੀ ਹੈ। ਅਤੇ ਹੁਣ ਉੱਪਰ ਦੀ ਆਪਾਂ ਨਾਰੀਅਲ ਦਾ ਬੂਰਾ ਅਤੇ ਜਿਹੜੇ ਆਪਾਂ ਪਿਸਤਾ ਕੱਟ ਕੇ ਰੱਖੇ ਸੀ ਉਹ ਪਾ ਦਿੰਦੇ ਹਾਂ, ਉਹਦੇ ਨਾਲ ਹੋਰ ਵੀ ਵਧੀਆ ਲੱਗ ਰਹੀ ਹੈ, ਸੋਹਣੀ ਲੱਗ ਰਹੀ ਹੈ। ਅਤੇ ਤੁਸੀਂ ਸਿੰਪਲ ਵੀ ਖਾ ਸਕਦੇ ਹੋ ਇੱਦਾਂ ਵੀ।
ਅਤੇ ਲਓ ਜੀ, ਪਲੇਟ ਆਪਣੀ ਤਿਆਰ ਆ। ਤੁਸੀਂ ਵੀ ਆ ਜਾਓ ਜਿਹਨੇ ਮਠਿਆਈ ਖਾਣੀ ਹੈ, ਅਤੇ ਇੱਕ ਵਾਰ ਬਣਾਇਓ ਜ਼ਰੂਰ ਜੀ ਇਹ ਮਠਿਆਈ ਹੈ ਜਿਹੜੀ। ਅਤੇ ਇੱਕ ਆਪਾਂ ਤੁਹਾਨੂੰ ਤੋੜ ਕੇ ਵੀ ਦਿਖਾ ਦਿੰਦੇ ਹਾਂ ਕਿੰਨੀ ਸੋਫਟ ਬਣੀ ਹੈ ਇਹ, ਕਿੰਨੀ ਵਧੀਆ ਬਣੀ ਹੈ। ਅਤੇ ਦੇਖਣ ਜੀ ਤੁਸੀਂ ਦੱਸ ਸਕਦੇ ਹੋ ਵੀ ਕਿੰਨੀ ਵਧੀਆ ਬਣੀ ਹੈ। ਅਤੇ ਕਮੈਂਟ ਜ਼ਰੂਰ ਕਰ ਦਿਓ ਵੀਡੀਓ ਤੁਹਾਨੂੰ ਕਿਵੇਂ ਲੱਗੀ, ਅਤੇ ਲਾਇਕ ਸ਼ੇਅਰ ਕਰਨੀ ਵੀ ਨਾ ਭੁੱਲਿਓ। Mehraj Rasoi ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ।